Bhaana Sidhu ਦੀ ਮੁੜ ਤੋਂ ਗ੍ਰਿਫਤਾਰੀ ਹੋ ਗਈ ਹੈ ਜੀ। ਪਟਿਆਲਾ ਦੇ ਸਦਰ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ ਤੇ 2 ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲ ਗਿਆ ਸੀ
ਕਿ ਉਹਨੇ ਇੱਕ ਚੇਨੀ ਦੀ ਖੋਹ ਕੀਤੀ ਹੈ।
ਜੀ।
ਇਹ ਵੀ ਬੜੀ ਅਜੀਬ ਗੱਲ ਲੱਗਦੀ ਹੈ ਕਿ ਕਿੱਥੇ ਉਹ ਕਰੋੜਾਂ 'ਚ ਕੰਮ ਕਰਦਾ ਹੈ, ਫਿਰ ਉਹ ਚੇਨੀ ਵਾਲੀ ਖੋਹ ਕਰਦਾ ਹੈ। ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜਾ ਉਹ ਪਤਾ ਲੱਗੇਗਾ। ਪਰ ਉਹਦੇ ਬਾਰੇ ਜੋ ਕੁਝ ਹੁਣ ਤੱਕ ਸਾਡੇ ਸਾਹਮਣੇ ਆਇਆ ਉਹ ਹੈ ਕਿ ਉਹ ਇੱਕ ਯੂਟਿਊਬਰ ਹੈ, ਬਲੌਗਰ ਹੈ, ਇੰਸਟਾਗ੍ਰਾਮ ਤੇ ਕੰਮ ਕਰਦਾ ਹੈ, ਸਨੈਪਚੈਟ ਤੇ ਉਹਨੇ ਬਹੁਤ ਜਿਹੜਾ ਕੰਮ ਕੀਤਾ, ਉਹਨੂੰ ਪੈਸੇ ਵੀ ਉੱਥੋਂ ਆਉਂਦੇ ਆ, ਉਹਦੇ ਨਾਲ ਉਹ ਅੱਗੇ ਕੰਮ ਵੀ ਕਰਦਾ ਪਿਆ। ਸੋ ਪੁਲਿਸ ਨੂੰ ਘੱਟੋ ਘੱਟ, ਕਿਉਂਕਿ ਪੁਲਿਸ ਦੇ ਉੱਤੇ ਵੀ ਸਵਾਲ ਉੱਠਦੇ ਆ ਕਿ ਪੁਲਿਸ ਪ੍ਰੈਸ਼ਰ ਦੇ ਥੱਲੇ, ਕਿਸੇ ਦੇ ਪ੍ਰੈਸ਼ਰ, ਪੋਲੀਟੀਕਲ ਪ੍ਰੈਸ਼ਰਾਂ ਥੱਲੇ ਜਿਹੜੇ ਆ ਉਹ ਕੇਸ ਕਰਦੀ ਹੈ।
ਦਿੱਲੀ ਦੇ ਮੁੱਖ ਮੰਤਰੀ Arvind Kejriwal ਵੱਲੋਂ ਕਿਹਾ ਗਿਆ ਕਿ ਭਾਜਪਾ ਵੱਲੋਂ ਸਾਡੇ ਜੋ ਵਿਧਾਇਕ ਨੇ ਉਹ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਡੀ ਸਰਕਾਰ ਨੂੰ ਤੋੜਨ ਦੇ ਇਲਜ਼ਾਮ ਲਗਾਏ। ਦੂਜੇ ਪਾਸੇ ਮਨਜਿੰਦਰ ਸਿਰਸਾ ਨੇ ਵੀ ਫਿਰ Arvind Kejriwal ਦੇ ਉੱਤੇ ਬੜਾ ਕਈ ਸਵਾਲ ਖੜ੍ਹੇ ਕੀਤੇ ਨੇ
ਸਿਆਸਤ ਦੇ ਵਿੱਚ ਇੱਕ ਦੂਜੇ ਦੇ ਘਰ ਦੇ ਵਿੱਚ ਸੰਨ ਲਾਉਣੀ, ਇਹ ਤਾਂ ਆਮ ਹੋ ਗਈ ਹੋਈ ਆ।
ਜੀ।
ਅਸੀਂ ਵੇਖ ਚੁੱਕੇ ਹੋਏ ਹਾਂ ਕਿ ਇਹ ਵੱਡਾ ਕੰਮ ਪਹਿਲਾਂ ਜਿਹੜੀ ਆ ਉਹ ਕਾਂਗਰਸ ਪਾਰਟੀ ਕਰਦੀ ਹੁੰਦੀ ਸੀਗੀ ਸਰਕਾਰਾਂ ਨੂੰ ਤੋੜਨ ਦੇ ਲਈ। ਹੁਣ ਕਿਉਂਕਿ ਕੇਂਦਰ 'ਚ ਭਾਰਤੀ ਜਨਤਾ ਪਾਰਟੀ ਹੈ, ਉਹਦੇ ਉੱਤੇ ਦੋਸ਼ ਲੱਗਦੇ ਆ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰ ਪਾਰਟੀ ਜ਼ੋਰ ਲਗਾ ਰਹੀ ਹੈ ਕਿ ਅਸੀਂ ਜਿੱਤ ਹਾਸਲ ਕਰੀਏ, ਜਿਹਦੇ ਚੱਲਦੇ ਬੀਜੇਪੀ ਦੇ ਜੇਪੀ ਨੱਡਾ ਵੱਲੋਂ 23 ਸੂਬਿਆਂ ਦੇ ਵਿੱਚ ਸਹਾਇਕ ਇੰਚਾਰਜ ਤੇ ਇੰਚਾਰਜ ਨਿਯੁਕਤ ਕੀਤੇ ਗਏ ਨੇ।
ਬਹੁਤ ਛੇਤੀ ਚੋਣਾਂ ਕੇਂਦਰ ਦੀਆਂ ਲੋਕ ਸਭਾ ਦੀਆਂ ਅਨਾਉਂਸ ਹੋਣ ਵਾਲੀਆਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਐਕਟੀਵਿਟੀਜ਼ ਜਿਹੜੀਆਂ ਨੇ ਉਹ ਦੱਸਦੀਆਂ ਨੇ ਕਿ ਸਰਕਾਰ ਫੁੱਲ ਮੋਡ 'ਚ ਹੈ ਤੇ ਕਦੇ ਵੀ ਚੋਣਾਂ ਜਿਹੜੀਆਂ ਅਨਾਉਂਸ ਹੋ ਸਕਦੀਆਂ ਨੇ ਲੋਕ ਸਭਾ ਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲਗਾਤਾਰ ਪੰਜਾਬ ਨੂੰ ਤਰੱਕੀ ਦੇ ਰਾਹ ਵੱਲ ਲੈ ਕੇ ਜਾਣ ਨੂੰ ਮੀਟਿੰਗਾਂ ਕਰਦੇ ਨੇ ਜੀ ਉਹ, ਤੇ ਹੁਣ ਵੀ ਉਹਨਾਂ ਵੱਲੋਂ ਦਿੱਲੀ ਦੇ ਵਿੱਚ Meeting ਕੀਤੀ ਗਈ ਹੈ। 6 ਦੇਸ਼ਾਂ ਦੀ Meeting ਹੋਈ ਹੈ ਉਹਨਾਂ ਨਾਲ, ਤਾਂ ਜੋ ਪੰਜਾਬ ਦੇ ਵਿੱਚ ਇੱਕ ਵੱਡਾ ਨਿਵੇਸ਼ ਕੀਤਾ ਜਾ ਸਕੇ।
ਇਹ Meeting ਹੋਈ ਆ ਉਹਨਾਂ ਦੀ ਇਸ ਵਕਤ 6 ਦੇਸ਼ਾਂ ਦੀਆਂ ਕੰਪਨੀਆਂ ਨਾਲ, ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਕਰੋੜਾਂ ਰੁਪਏ ਦਾ ਨਿਵੇਸ਼ ਸਾਡੇ ਕੋਲੇ ਆਏਗਾ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ SSF ਸੜਕ ਸੁਰੱਖਿਆ ਫੋਰਸ ਲਾਂਚ ਕਰ ਦਿੱਤੀ ਗਈ ਹੈ। ਇਹਨਾਂ ਦੀ ਵਰਦੀ ਹੈ ਤੇ ਕਹਿੰਦੇ ਜੀ ਵੀ ਪੰਜਾਬ ਦੇ ਵਿੱਚ ਜੋ ਐਕਸੀਡੈਂਟ ਹੁੰਦੇ ਨੇ, ਉਹਨੂੰ ਕਾਫੀ ਹੱਦ ਤੱਕ ਰੋਕਿਆ ਜਾਵੇਗਾ।
ਪੰਜਾਬ ਵਿੱਚ, ਪੰਜਾਬ ਦੇ ਅੰਕੜਿਆਂ ਅਨੁਸਾਰ ਹੀ ਆ ਉਹ 13 ਤੋਂ ਲੈ ਕੇ 15-16 ਜਿਹੜੇ ਵਿਅਕਤੀ ਰੋਜ਼ ਪੰਜਾਬ ਦੇ ਵਿੱਚ ਹਾਦਸਿਆਂ 'ਚ ਮਰਦੇ ਆ। ਉਹ ਹਾਦਸੇ ਸਾਰੇ ਰੋਡ ਐਕਸੀਡੈਂਟਸ ਨੇ ਔਰ ਇਹਨਾਂ ਵਿੱਚੋਂ ਸਭ ਤੋਂ ਵੱਡੇ ਜ਼ਿਆਦਾ ਹਾਦਸੇ ਨੈਸ਼ਨਲ ਹਾਈਵੇਜ਼ ਦੇ ਉੱਤੇ ਹੁੰਦੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਨੇ, ਮੈਂਬਰ ਨੇ ਅਮਰਜੀਤ ਸਿੰਘ ਵੜੈਚ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਵੜੈਚ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਜਿਹਨੇ ਜ਼ੋਰ ਨਾਲ ਤੇ ਤੁਸੀਂ ਸਵਾਗਤ ਕੀਤਾ ਤੇ ਮੇਰੀ ਤੇ ਹੌਸਲਾ ਵਧ ਗਿਆ ਹੁਣ।
ਹਾਂਜੀ, ਹੋਰ ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਬੜਾ ਸਾਹਿਬ।
ਆਸ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਦਾ ਵੀ ਹਾਲ ਵਧੀਆ ਹੋਊਗਾ।
ਜੀ।
ਹਾਂਜੀ।
ਜੀ, ਸੋ ਗੱਲ ਕਰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਲਗਾਤਾਰ ਪੰਜਾਬ ਨੂੰ ਤਰੱਕੀ ਦੇ ਰਾਹ ਵੱਲ ਲੈ ਕੇ ਜਾਣ ਨੂੰ ਮੀਟਿੰਗਾਂ ਕਰਦੇ ਨੇ ਜੀ ਉਹ, ਤੇ ਹੁਣ ਵੀ ਉਹਨਾਂ ਵੱਲੋਂ ਦਿੱਲੀ ਦੇ ਵਿੱਚ Meeting ਕੀਤੀ ਗਈ ਹੈ। 6 ਦੇਸ਼ਾਂ ਦੀ Meeting ਹੋਈ ਹੈ ਉਹਨਾਂ ਨਾਲ, ਤਾਂ ਜੋ ਪੰਜਾਬ ਦੇ ਵਿੱਚ ਇੱਕ ਵੱਡਾ ਨਿਵੇਸ਼ ਕੀਤਾ ਜਾ ਸਕੇ ਜੀ।
ਬਿਲਕੁਲ, ਇਸ ਵਕਤ ਪੰਜਾਬ ਨੂੰ ਲੋੜ ਵੀ ਹੈ
ਜੀ।
ਬਲਿੰਦਰ ਜੀ ਕਿ ਪੰਜਾਬ ਦੇ ਵਿੱਚ ਨਿਵੇਸ਼ ਹੋਵੇ, ਇੰਡਸਟਰੀ ਗਰੋਥ ਕਰੇ, ਬੱਚਿਆਂ ਨੂੰ ਰੁਜ਼ਗਾਰ ਮਿਲੇ। ਔਰ ਜਿਵੇਂ ਭਗਵੰਤ ਮਾਨ ਹੋਣੀ ਕਹਿੰਦੇ ਆ ਕਿ ਮੈਂ ਚਾਹੁੰਦਾ ਕਿ ਬੱਚੇ ਸਵੇਰੇ ਆਪਣੇ ਘਰੋਂ ਟਿਫਨ ਲੈ ਕੇ ਆਉਣ, ਕੰਮ ਕਰਕੇ ਫਿਰ ਆਪਣੇ ਜਾ ਕੇ ਪਰਿਵਾਰ ਨਾਲ ਮਿਲਣ।
ਜੀ,
ਬਹੁਤ ਵਧੀਆ ਕਨਸੈਪਟ ਹੈਗਾ ਔਰ ਸਰਕਾਰ ਦੀ ਕੋਸ਼ਿਸ਼ ਵੀ ਹੈਗੀ ਆ। ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਨੇ, ਸਾਊਥ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਕਈ ਰਾਜਾਂ ਨਾਲ Meeting ਕੀਤੀ ਹੈ ਔਰ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਔਰ ਆਸ ਕਰਦੇ ਹਾਂ ਕਿ ਜਿਹੜੀ ਇਹ Meeting ਹੋਈ ਆ ਉਹਨਾਂ ਦੀ ਇਸ ਵਕਤ 6 ਦੇਸ਼ਾਂ ਦੀਆਂ ਕੰਪਨੀਆਂ ਨਾਲ, ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਕਰੋੜਾਂ ਰੁਪਏ ਦਾ ਨਿਵੇਸ਼ ਸਾਡੇ ਕੋਲੇ ਆਏਗਾ। ਕਈ ਰਾਜਾਂ ਦੇ ਵਿੱਚ ਵੀ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ ਔਰ ਇਹਦੇ ਵਿੱਚ 16 ਦੇਸ਼ਾਂ ਦੀਆਂ ਪ੍ਰਤੀਨਿਧ ਕੰਪਨੀਆਂ ਨੇ ਕਹਿੰਦੇ ਮੋਹਾਲੀ, ਰਾਜਪੁਰਾ, ਜਲੰਧਰ ਸਮੇਤ ਕਈ ਹੋਰ ਥਾਵਾਂ ਤੇ ਜਿਹੜਾ ਉਹ IT, agri food processing sector, automobile ਤੇ ਮਲੇਸ਼ੀਆ ਟੂਰਿਜ਼ਮ ਦੇ ਖੇਤਰਾਂ ਵਿੱਚ ਵੀ ਉਹ ਨਿਵੇਸ਼ ਕਰਨਗੇ। ਸੋ ਬਹੁਤ ਅੱਛੀ ਗੱਲ ਹੈ, ਇਸ ਦੀ ਲੋੜ ਸਭ ਤੋਂ ਵੱਡੀ ਹੈ ਕਿਉਂਕਿ ਪੰਜਾਬ ਖੇਤੀ ਸੈਕਟਰ ਦੇ ਵਿੱਚ ਜਿਹੜੀ ਸੈਚੂਰੇਸ਼ਨ ਆ ਚੁੱਕੀ ਹੈ, ਭਾਵ ਕਿ ਪ੍ਰੋਡਕਸ਼ਨ ਲੈਵਲ ਇੱਕ ਲੈਵਲ ਤੇ ਆ ਗਿਆ, ਹੁਣ ਉਹਦੇ ਵਿੱਚੋਂ ਕਣਕ ਨਹੀਂ ਵਧਾਈ ਜਾ ਸਕਦੀ, ਝੋਨਾ ਨਹੀਂ ਵਧਾਇਆ ਜਾ ਸਕਦਾ। ਸਬਜ਼ੀਆਂ ਵਾਲੇ ਪਾਸੇ ਸਾਡੀ ਮਾੜੀ ਹਾਲਤ ਹੈ, ਬਹੁਤ ਜ਼ਿਆਦਾ ਸਪੋਰਟ ਨਾ ਹੋਣ ਕਰਕੇ ਸਰਕਾਰਾਂ ਦੀ ਉੱਥੇ ਕਿਸਾਨਾਂ ਨੂੰ ਕਿੰਨਾ ਵੱਡਾ ਨੁਕਸਾਨ ਹੁੰਦਾ। ਹੁਣ ਵੇਖੋ ਇਸ ਵਾਰੀ ਜਿਹੜਾ ਆਲੂਆਂ ਨੂੰ ਬੜਾ ਵੱਡਾ ਨੁਕਸਾਨ ਪਿਆ, ਟਮਾਟਰਾਂ ਨੂੰ ਬੜਾ ਵੱਡਾ ਨੁਕਸਾਨ ਪਿਆ।
ਜੀ
ਸੋ ਇੰਡਸਟਰੀ ਦੇ ਵਿੱਚ ਸਾਡਾ ਯੂਥ ਲੱਗੂਗਾ ਤੇ ਉਹ ਇੱਥੇ ਵੀ ਰਹੂਗਾ, ਬਾਹਰ ਜਾਣ ਦਾ ਜਿਹੜਾ ਉਹਨਾਂ ਦਾ ਸੁਪਨਾ ਹੈ ਉਹ ਪਰਮਾਤਮਾ ਕਰੇ ਇੱਥੇ ਹੀ ਪੂਰਾ ਹੋਵੇ। ਪਰ ਗੱਲ ਇਹ ਆ ਕਿ ਇਹ ਕਿੰਨੀ ਦੇਰ 'ਚ ਸਭ ਕੁਝ ਹੋਊਗਾ। ਹੁਣ ਜਿਵੇਂ ਉਹਨਾਂ ਨੇ ਕਿਹਾ ਕਿ ਨਿਵੇਸ਼ ਕਰਨਗੀਆਂ ਹਾਲੇ, ਤਾਂ ਇਹਦਾ ਭਵਿੱਖ ਦੇ ਵਿੱਚ ਹੋਣਾ, ਪਰ ਹੁਣ ਤੱਕ ਕਿੰਨਾ ਕੁ ਨਿਵੇਸ਼ ਹੋ ਚੁੱਕਿਆ ਇਹਦੇ ਬਾਰੇ ਵੀ ਸਰਕਾਰ ਨੂੰ ਚਾਹੀਦਾ ਹੈ ਕਿ ਅੰਕੜੇ ਪੂਰੇ ਜਿਹੜੇ ਆ ਲੋਕਾਂ ਦੇ ਸਾਹਮਣੇ ਰੱਖ ਦੇਣ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਕਿਸਮ ਦੀ ਆਲੋਚਨਾ ਜਿਹੜੀਆਂ ਨੇ ਆਪੋਜੀਸ਼ਨ ਪਾਰਟੀਆਂ ਵੀ ਕਰਦੀਆਂ। ਪਿਛਲੇ ਦਿਨ ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਅਖਬਾਰ 'ਚ ਖਬਰ ਛਪ ਗਈ ਕਿ ਭਗਵੰਤ ਮਾਨ ਸਰਕਾਰ ਦੇ ਸਮੇਂ ਦੌਰਾਨ ਪਹਿਲੇ ਫਿਸਕਲ ਈਅਰ ਦੇ ਵਿੱਚ, ਪਹਿਲੇ ਵਿੱਤ ਸਾਲ ਦੇ ਵਿੱਚ ਜਿਹੜਾ 85% ਨਿਵੇਸ਼ ਘਟ ਗਿਆ ਵਧਣ ਦੀ ਬਜਾਏ।
ਜੀ
ਤੇ ਉਹਨਾਂ ਨੇ ਅੰਕੜੇ ਵੀ ਜਿਹੜੇ ਦਿੱਤੇ ਆ, ਜਿਵੇਂ ਉਹਨਾਂ ਕਿਹਾ ਕਿ 2022-23 ਦੇ ਵਿੱਚ 34,092 ਕਰੋੜ ਆਇਆ, 21-22 ਦੇ ਵਿੱਚ 23,665 ਕਰੋੜ, ਸੋ ਭਾਵ ਬਹੁਤ ਡਾਊਨ ਹੋਇਆ। ਇਸੇ ਤਰ੍ਹਾਂ 2021 ਚ 15,761 ਕਰੋੜ, 2019-20 ਦੇ ਵਿੱਚ 12,267 ਔਰ 18-19 ਦੇ ਵਿੱਚ 43,000 ਕਰੋੜ ਤੋਂ ਵੱਧ ਨਿਵੇਸ਼ ਹੋਇਆ। ਸੋ ਸਰਕਾਰ ਲਈ ਹਾਲੇ ਹੋਰ ਬਹੁਤ ਕੁਝ ਕਰਨ ਦੀ ਲੋੜ ਹੈਗੀ ਆ ਤਾਂ ਕਿ ਜਿਹੜਾ ਉਹ ਸਾਹਮਣੇ ਆ ਸਕੇ ਸਭ ਕੁਝ। ਸਾਡੇ ਰਾਜਪੁਰੇ ਦੇ ਕੋਲੇ ਇੱਕ ਜਿਹੜੀ ਕੰਪਨੀ ਹੈ ਬਾਹਰ ਦੀ, ਉਹਨਾਂ ਨੇ ਪ੍ਰੋਜੈਕਟ ਸ਼ੁਰੂ ਕਰ ਦਿੱਤਾ ਬੜੇ ਵੱਡੇ ਪੱਧਰ ਤੇ।
ਜੀ
ਹਾਂਜੀ, ਉੱਥੇ ਪਸ਼ੂਆਂ ਦੀ ਖੁਰਾਕ ਤੇ ਕੁਝ ਹੋਰ ਸਮਾਨ ਵੀ ਜਿਹੜਾ ਬਣਨ ਜਾ ਰਿਹਾ। ਤੇ ਆ ਜਿਹੜਾ ਪਿਛਲੇ ਦਿਨੀ ਇਹਨਾਂ ਨੇ ਉਪਰਾਲਾ ਕੀਤਾ ਸੀ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ 1086 ਕਰੋੜ ਰੁਪਏ ਦੇ ਵਿੱਚ, ਉਹਦੇ ਬਾਰੇ ਮਾਨ ਸਾਹਿਬ ਨੇ ਬੜਾ ਸਪਸ਼ਟ ਕਰ ਦਿੱਤਾ, ਜਿਹੜੀਆਂ ਵਿਰੋਧੀ ਪਾਰਟੀਆਂ ਦਾ ਸੀਗਾ ਬਿਆਨ ਕਿ ਜੀ ਇਹਦੇ ਉੱਤੇ ਜਿਹੜਾ ਕਰਜ਼ਾ ਸੀ ਉਹਦੇ ਬਾਰੇ ਤੇ ਸਰਕਾਰ ਕੁਝ ਬੋਲਦੀ ਨਹੀਂ, ਔਰ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਸਿਰਫ ਤੇ ਸਿਰਫ ਇਹਦਾ ਕੋਈ ਕਰਜ਼ਾ ਨਹੀਂ ਮੋੜਨਾ, ਸਿਰਫ 1086 ਕਰੋੜ ਰੁਪਏ ਦੇ ਵਿੱਚ ਇਹ ਖਰੀਦ ਲਿਆ ਔਰ ਉਹ ਸ਼ੁਰੂ ਹੋ ਜਾਏਗਾ ਜੂਨ ਜੁਲਾਈ ਤੱਕ।
ਜੀ।
ਅਗਲੀ ਜਿਹੜਾ ਸੀਜ਼ਨ ਆ ਰਿਹਾ ਝੋਨੇ ਦਾ, ਉਹਦੇ ਵਿੱਚ ਵੀ ਫਾਇਦਾ ਹੋਏਗਾ ਤੇ ਉੱਥੇ ਵੀ ਕੁਝ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਹੋਰਾਂ ਨੂੰ ਮਿਲੇਗਾ। ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਬਹੁਤ ਵੱਡੀ ਲੋੜ ਹੈ। ਨਾਲ ਦੀ ਨਾਲ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਵੀ ਟ੍ਰੇਨਿੰਗ ਦੇਣ ਦੀ ਲੋੜ, ਤਾਂ ਕਿ ਇਹਨਾਂ ਕਾਰਖਾਨਿਆਂ ਦੇ ਵਿੱਚ ਸਾਡਾ ਲੋਕਲ ਨੌਜਵਾਨ ਜਿਹੜਾ ਉਹ ਖਪ ਸਕੇ। ਟੈਕਨੀਕਲ ਟ੍ਰੇਨਿੰਗ ਉਹਨਾਂ ਨੂੰ ਪੱਕੀ ਦੇਣੀ ਚਾਹੀਦੀ ਹੈ, ਕਿਉਂਕਿ ਸਾਨੂੰ ਇੱਕ ਵਾਰੀ ਪਤਾ ਲੱਗਿਆ ਕਿ ਸਾਡੇ ਬਹਾਦਰਗੜ੍ਹ ਦੇ ਕੋਲੇ ਇੱਕ ਪੈਕੇਜ ਫੈਕਟਰੀ ਆ ਬਹੁਤ ਵੱਡੀ, ਉਹ ਬੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੀ ਪੈਕਿੰਗ ਮਟੀਰੀਅਲ ਬਣਾਉਂਦੇ ਆ। ਉਹਦੇ ਵਿੱਚ ਪ੍ਰਿੰਟਿੰਗ ਮਸ਼ੀਨ ਤੇ ਕੰਮ ਕਰਨ ਵਾਲਾ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਕੋਈ ਨੌਜਵਾਨ ਹੀ ਨਹੀਂ ਲੱਭਿਆ। ਉਹ ਕਹਿੰਦੇ ਬਿਹਾਰ ਤੋਂ ਅਸਲੀ ਮਸ਼ੀਨੀ ਜਿਹੜੇ ਮਕੈਨੀਕਲ ਸੀਗੇ ਉਹ ਆ ਕੇ ਕੰਮ ਕਰਦੇ ਪਏ ਆ। ਸੋ ਨੌਜਵਾਨਾਂ ਨੂੰ ਇਹਨਾਂ ਫੈਕਟਰੀਆਂ ਦੀਆਂ ਲੋੜਾਂ ਮੁਤਾਬਕ ਟੈਕਨੀਕਲੀ ਟ੍ਰੇਨ ਕਰਨ ਦੀ ਲੋੜ ਹੈ।
ਰਸਤਾ ਟੋਲ ਪਲਾਜ਼ਾ ਦੇ ਉੱਤੇ ਦੇਖ ਲਓ ਜੀ, ਸਾਰੇ ਬਾਹਰਲੇ ਬੰਦੇ ਨੇ ਜੀ, ਪੰਜਾਬੀ ਮੁੰਡੇ ਬਹੁਤ ਘੱਟ ਫੈਕਟਰੀ ਨੇ, ਜ਼ਿਆਦਾਤਰ ਬਾਹਰਲੇ ਬੰਦੇ ਜ਼ਿਆਦਾ।
ਜੀ ਜੀ। ਟੋਲ ਪਲਾਜ਼ੇ, ਹਾਂ, ਟੋਲ ਪਲਾਜ਼ੇ ਜਿਹੜੇ ਕੋਈ ਬਹੁਤੇ ਜ਼ਿਆਦਾ ਮੇਨਟੇਨ ਕਰਨੇ ਔਖੇ ਨਹੀਂ, ਕੰਪਿਊਟਰ ਦਾ ਕੰਮ ਹੀ ਹੈ ਜ਼ਿਆਦਾ, ਪਰ ਫੈਕਟਰੀਆਂ ਦੇ ਵਿੱਚ ਤਾਂ ਕੰਮ ਬੜਾ ਹੋਏਗਾ ਨਾ।
ਲੁਧਿਆਣਾ ਦੇਖ ਲਓ ਤੁਸੀਂ ਜੀ।
ਸਟੀਲ ਫੈਕਟਰੀ ਲੱਗੀ ਹੋਏਗੀ, ਪਲਾਸਟਿਕ ਦੀ ਫੈਕਟਰੀ ਲੱਗੀ ਹੋਏਗੀ, ਫੂਡ ਪ੍ਰੋਸੈਸਿੰਗ ਦੀ ਫੈਕਟਰੀ ਲੱਗੀ ਹੋਏਗੀ। ਜੇ ਸਾਡੇ ਬੱਚਿਆਂ ਨੂੰ ਆਉਂਦਾ ਨਹੀਂ ਹੋਏਗਾ ਕੁਝ ਤੇ ਉਹ ਜਾਣਗੇ ਕਿੱਥੇ? ਇਸ ਪਾਸੇ ਧਿਆਨ ਜ਼ਿਆਦਾ ਦੇਣ ਦੀ ਮਾਨ ਸਾਹਿਬ ਲੋੜ ਹੈਗੀ ਆ, ਔਰ ਅਸੀਂ ਆਸ ਕਰਦੇ ਹਾਂ ਤੁਹਾਡੇ ਜਿਹੜੇ ਕੀਤੇ ਜਾ ਰਹੇ ਕੰਮ ਨੇ ਉਹਨਾਂ ਨੂੰ ਜਲਦੀ ਬੂਰ ਪਏਗਾ, ਆਸ ਕੀਤੀ ਜਾ ਸਕਦੀ ਹੈ ਜੀ।
ਜੀ ਜੀ। ਸੋ ਨਾਲ ਹੀ ਗੱਲ ਕਰਦੇ ਹਾਂ Bhaana Sidhu ਦੀ। Bhaana Sidhu ਦੀ ਮੁੜ ਤੋਂ ਗ੍ਰਿਫਤਾਰੀ ਹੋ ਰਹੀ ਹੈ ਜੀ। ਪਟਿਆਲਾ ਦੇ ਸਦਰ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ ਤੇ 2 ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲ ਗਿਆ ਸੀ
ਦੇਖੋ, Bhaana Sidhu ਦਾ ਜਿਹੜਾ ਅਸਲੀ ਨਾਮ ਬਲਵਿੰਦਰ ਸਿੰਘ ਹੈ, ਤੁਹਾਡੇ ਵਾਲਾ ਹੀ ਹੈ ਨਾਮ ਉਹਦਾ, ਤੇ ਕੋਟਦੌਨਾ ਪਿੰਡ ਆ ਉਹਦਾ ਬਰਨਾਲੇ ਦੇ ਕੋਲੇ, ਇੱਕ ਪਰਿਵਾਰ ਚੋਂ ਆ।
ਜੀ।
ਉਹਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਚੰਗਾ ਮੁੰਡਾ ਹੈ, ਉਹਦੇ ਪਿੰਡ ਦੇ ਲੋਕ ਵੀ ਕਹਿੰਦੇ ਆ, ਪਰ ਉਹਦੇ ਉੱਤੇ ਇਹ ਕੇਸ ਪੈ ਗਿਆ ਜਿਹੜਾ ਇੱਕ ਔਰਤ ਨੂੰ ਤੰਗ ਕਰਨ ਦਾ, ਉਹ ਏਜੰਟ ਹੈ ਔਰਤ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜੇ ਬਾਹਰ ਭੇਜਣ ਵਾਲੇ ਲੋਕ ਨੇ ਬਲਵਿੰਦਰ ਜੀ,
ਜੀ
ਉਹਨਾਂ ਦੇ ਕਿੰਨੇ ਵੱਡੇ ਲਿੰਕ ਹੁੰਦੇ ਆ, ਔਰ ਕਿਉਂਕਿ ਉਹ ਛੋਟੇ-ਮੋਟੇ ਪੱਧਰ ਤੇ ਕੰਮ ਨਹੀਂ ਕਰਦੇ, ਕਰੋੜਾਂ ਰੁਪਈਆ 'ਚ ਕੰਮ ਕਰਦੇ ਆ, ਸੋ ਇਸ ਕਰਕੇ ਉਹ ਇੱਕ ਮਾਫੀਆ ਵੀ ਬਣਿਆ ਹੋਇਆ। ਇਹ ਲੋਕ ਸਾਡੇ ਪੰਜਾਬੀਆਂ ਨਾਲ, ਪੰਜਾਬੀਆਂ ਦੀਆਂ ਮਾਵਾਂ, ਪਿਓਾਂ, ਬੱਚਿਆਂ ਦੇ ਨਾਲ ਬਹੁਤ ਵੱਡਾ ਧੋਖਾ ਕਰਦੇ ਪਏ ਆ। ਇਹ ਕੇਸ ਦੇ ਵਿੱਚ ਅਸਲੀਅਤ ਕੀ ਹੈ ਸਾਡੇ ਸਾਹਮਣੇ ਤਾਂ ਨਹੀਂ ਹੈਗੀ, ਪਰ ਕਿਉਂਕਿ ਉਸ ਕੇਸ ਦੇ ਵਿੱਚ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਉਸ ਔਰਤ ਨੇ ਗੱਲ ਕਹੀ ਕਿ ਮੈਨੂੰ ਇਹ ਬਲੈਕਮੇਲ ਕਰਦਾ ਲੇਕਿਨ ਇਹ ਸੁਣਨ ਵਿੱਚ ਆਇਆ ਕਿ Bhaana Sidhu ਜਿਹੜਾ ਉਹ ਐਜ਼ ਏ ਸੋਸ਼ਲ ਐਕਟਿਵਿਸਟ ਵੀ ਕੰਮ ਕਰਦਾ, ਜਿੱਥੇ ਕਿਸੇ ਦੇ ਪੈਸੇ ਲੈਣ ਦੇਣ ਵਾਲੇ ਆ ਉੱਥੇ ਸਮਝੌਤਾ ਕਰਾਉਂਦਾ, ਦਵਾਉਂਦਾ ਹੈਗਾ।
ਜੀ। ਕਢਾਉਂਦੇ
ਹੁਣ ਉਹਦੇ ਵਿਰੋਧੀ ਇਹ ਕੰਮ ਕਰਦੇ ਪਏ ਆ ਜਾਂ ਸੱਚਮੁੱਚ ਇਹ ਗੱਲ ਹੋਈ ਆ, ਇਹ ਤੇ ਇਨਵੈਸਟੀਗੇਸ਼ਨ ਤੋਂ ਸਮਝ ਆਏਗੀ। ਪਰ ਜਿਹੜਾ ਇੱਕ ਨਵਾਂ ਕੇਸ ਉਹਦੇ ਉੱਤੇ ਪਾ ਦਿੱਤਾ ਪਟਿਆਲੇ ਦੇ ਵਿੱਚ ਕਿ ਉਹਨੇ ਇੱਕ ਚੇਨੀ ਦੀ ਖੋਹ ਕੀਤੀ ਹੈ ਇਹ ਵੀ ਬੜੀ ਅਜੀਬ ਗੱਲ ਲੱਗਦੀ ਹੈ ਕਿ ਕਿੱਥੇ ਉਹ ਕਰੋੜਾਂ 'ਚ ਕੰਮ ਕਰਦਾ ਹੈ, ਫਿਰ ਉਹ ਚੇਨੀ ਵਾਲੀ ਖੋਹ ਕਰਦਾ।
ਜੀ,
ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜਾ ਉਹ ਪਤਾ ਲੱਗੇਗਾ। ਪਰ ਉਹਦੇ ਬਾਰੇ ਜੋ ਕੁਝ ਹੁਣ ਤੱਕ ਸਾਡੇ ਸਾਹਮਣੇ ਆਇਆ ਉਹ ਹੈ ਕਿ ਉਹ ਇੱਕ ਯੂਟਿਊਬਰ ਹੈ, ਬਲੌਗਰ ਹੈ, ਇੰਸਟਾਗ੍ਰਾਮ ਤੇ ਕੰਮ ਕਰਦਾ ਹੈ, ਸਨੈਪਚੈਟ ਤੇ ਉਹਨੇ ਬਹੁਤ ਜਿਹੜਾ ਕੰਮ ਕੀਤਾ, ਉਹਨੂੰ ਪੈਸੇ ਵੀ ਉੱਥੋਂ ਆਉਂਦੇ ਆ, ਉਹਦੇ ਨਾਲ ਉਹ ਅੱਗੇ ਕੰਮ ਵੀ ਕਰਦਾ ਪਿਆ। ਸੋ ਪੁਲਿਸ ਨੂੰ ਘੱਟੋ ਘੱਟ, ਕਿਉਂਕਿ ਪੁਲਿਸ ਦੇ ਉੱਤੇ ਵੀ ਸਵਾਲ ਉੱਠਦੇ ਆ ਕਿ ਪੁਲਿਸ ਪ੍ਰੈਸ਼ਰ ਦੇ ਥੱਲੇ, ਕਿਸੇ ਦੇ ਪ੍ਰੈਸ਼ਰ, ਪੋਲੀਟੀਕਲ ਪ੍ਰੈਸ਼ਰਾਂ ਥੱਲੇ ਜਿਹੜੇ ਆ ਉਹ ਕੇਸ ਕਰਦੀ ਹੈ। ਇਹਦੇ ਨਾਲ ਜਿਹੜਾ ਉਹ ਬਦਲਾਅ ਵਾਲੀ ਰਾਜਨੀਤੀ ਦੀ ਵੀ ਗੱਲ ਕੀਤੀ ਜਾ ਰਹੀ ਹੈ। ਸੋ ਪਹਿਲਾਂ ਵੀ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਅਸੀਂ ਵਿਆਂ 'ਚ ਹੋ ਚੁੱਕੀਆਂ ਨੇ। ਅਸੀਂ 95 96 ਤੱਕ ਇੱਕ ਬੜਾ ਵੱਡਾ ਸੰਤਾਪ ਭੁਗਤ ਚੁੱਕੇ ਹਾਂ। ਉਸ ਵਕਤ ਵੀ ਪੁਲਿਸ ਵਾਲਿਆਂ ਨੇ ਆਮ ਲੋਕਾਂ ਦੇ ਉੱਤੇ ਕੇਸ ਪਾ ਪਾ ਕੇ, ਹੁਣ ਵੀ ਤੁਸੀਂ ਦੇਖਿਆ ਕਿ ਨਸ਼ੇ ਦੇ ਮਾਮਲੇ ਵਿੱਚ ਕਿੰਨੇ ਲੋਕਾਂ ਤੇ ਨਜਾਇਜ਼ ਕੇਸ ਪਾ ਕੇ ਪੈਸੇ ਜਿਹੜੇ ਆ ਉਹ ਬਟੋਰੇ ਜਾ ਰਹੇ ਆ।
ਜੀ
ਇਹ ਨਹੀਂ ਕਿ ਸਾਰੀ ਪੁਲਿਸ ਇਹੋ ਜਿਹੀ ਹੁੰਦੀ ਆ, ਪਰ ਜਿਹੜੇ 4-5 ਕਾਲੀਆਂ ਭੇਡਾਂ ਨੇ ਉਹਨਾਂ ਦੇ ਵਿੱਚੋਂ ਵੇਖੋ ਕਈ ਭੱਜੇ ਵੀ ਫਿਰਦੇ ਆ, ਜ਼ਮਾਨਤਾਂ ਨਹੀਂ ਹੋ ਰਹੀਆਂ ਉਹਨਾਂ ਦੀਆਂ, ਕਈ ਅੰਦਰ ਵੀ ਕਰ ਦਿੱਤੇ ਗਏ ਆ। ਪੁਲਿਸ ਨੇ ਆਪ ਹੀ ਉਹਨਾਂ ਲੋਕਾਂ ਨੂੰ ਸਸਪੈਂਡ ਕੀਤਾ। ਪੁਲਿਸ ਦਾ ਇਮੇਜ ਸੁਧਾਰਨ ਦੀ ਬਹੁਤ ਵੱਡੀ ਲੋੜ ਹੈਗੀ ਆ ਲੋਕਾਂ ਦੇ ਸਾਹਮਣੇ, ਤਾਂ ਹੀ ਵਿਸ਼ਵਾਸ ਬਣੇਗਾ ਜੇਕਰ ਸਹੀ ਲੋਕਾਂ ਤੇ ਕੇਸ ਹੋਣ ਤੇ ਲੋਕਾਂ ਨੂੰ ਇਨਸਾਫ ਮਿਲਣ।
ਜੀ।
ਇਸ ਮਾਮਲੇ ਦੇ ਵਿੱਚ ਵੀ ਪੁਲਿਸ ਨੂੰ ਜਲਦੀ ਤੋਂ ਜਲਦੀ ਕਰਨਾ ਚਾਹੀਦਾ, ਸਰਕਾਰ ਨੂੰ ਵੀ ਇਸ ਵਿੱਚ ਆਉਣਾ, ਕਿਉਂਕਿ ਸਰਕਾਰ ਦੀ ਬਦਨਾਮੀ ਹੋ ਰਹੀ ਆ। ਇਹ ਲੱਗਦਾ ਕਿ ਸਰਕਾਰ ਵੱਲੋਂ ਪ੍ਰੈਸ਼ਰ ਜਿਹੜਾ ਉਹ ਪਵਾਇਆ ਜਾ ਰਿਹਾ ਸੋ ਇਸ ਕੇਸ ਦੇ ਵਿੱਚ ਜਲਦੀ ਤੋਂ ਜਲਦੀ, ਇਹ ਸੀ ਨਹੀਂ ਬਾਕੀ ਵੀ ਜਿੰਨੇ ਕੇਸ ਹੈਗੇ ਆ, ਸਿੱਧੂ ਮੂਸੇਵਾਲੇ ਦਾ ਕੇਸ ਸਾਡੇ ਕੋਲੇ ਪਿਆ, ਇਨਸਾਫ ਦੀ ਮੰਗ ਉਹਦਾ ਪਰਿਵਾਰ ਕਰਦਾ ਪਿਆ, ਉਹਦੇ ਪਿਤਾ ਜੀ ਨੇ ਕਈ ਵਾਰੀ ਜਿਹੜੇ ਉਹ ਤਰਲੇ ਪਾਏ ਆ, ਉਹਦੀ ਮਾਂ ਨੇ ਕਿੰਨੀ ਵਾਰੀ ਕਿਹਾ, ਉਹਦੇ ਲੱਖਾਂ ਕਰੋੜਾਂ ਦੇ ਵਿੱਚ ਫੈਨ ਹੈ, ਉਹ ਵੀ ਗੱਲ ਕਰਦੇ ਪਏ ਆ।
ਜੀ।
ਉਹ ਹੀ ਇਕੱਲਾ ਕੇਸ ਨਹੀਂ ਹੈਗਾ, ਸੰਦੀਪ ਅੰਬੀਆਂ ਮਾਰਿਆ ਗਿਆ ਸਾਡੇ ਕੋਲੇ, ਕਿੰਨੇ ਹੋਰ ਗਾਇਕ ਜਿਹੜੇ ਮਾਰੇ ਗਏ, ਕਬੱਡੀ ਦੇ ਪਲੇਅਰ ਮਾਰੇ ਗਏ।
ਜੀ
ਪੰਜਾਬ ਪੁਲਿਸ ਨੂੰ ਇੱਕ ਵੱਡੇ ਪੱਧਰ ਦੇ ਉੱਤੇ ਆਪਣੀ ਜਿਹੜੀ ਅੰਦਰਲਾ ਸਿਸਟਮ ਹੈ ਉਹਨੂੰ ਕਾਨੂੰਨ ਦੇ ਮੁਤਾਬਕ ਚਲਾਉਣ ਦੀ ਲੋੜ ਆ। ਕਈ ਥਾਵਾਂ ਤੇ ਜ਼ਿਆਦਤੀਆਂ ਹੁੰਦੀਆਂ ਨੇ, ਉਹਨਾਂ ਤੋਂ ਸਾਨੂੰ ਬਚਣ ਦੀ ਜਿਹੜੀ ਆ ਉਹ ਲੋੜ ਹੈ।
ਜੀ। ਸੋ ਦਿੱਲੀ ਦੇ ਮੁੱਖ ਮੰਤਰੀ Arvind Kejriwal ਵੱਲੋਂ ਕਿਹਾ ਗਿਆ ਕਿ ਭਾਜਪਾ ਵੱਲੋਂ ਸਾਡੇ ਜੋ ਵਿਧਾਇਕ ਨੇ ਉਹ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਡੇ ਸਰਕਾਰ ਨੂੰ ਤੋੜਨ ਦੇ ਇਲਜ਼ਾਮ ਲਗਾਏ। ਦੂਜੇ ਪਾਸੇ ਮਨਜਿੰਦਰ ਸਿਰਸਾ ਨੇ ਵੀ ਫਿਰ Arvind Kejriwal ਦੇ ਉੱਤੇ ਬੜਾ ਕਈ ਸਵਾਲ ਖੜੇ ਕੀਤੇ ਨੇ ਜੀ।
ਦੇਖੋ, ਸਿਆਸਤ ਦੇ ਵਿੱਚ ਇੱਕ ਦੂਜੇ ਦੇ ਘਰ ਦੇ ਵਿੱਚ ਸੰਨ ਲਾਉਣੀ ਇਹ ਤਾਂ ਆਮ ਹੋ ਗਈ ਹੋਈ ਆ।
ਜੀ,
ਅਸੀਂ ਵੇਖ ਚੁੱਕੇ ਹੋਏ ਹਾਂ ਕਿ ਇਹ ਵੱਡਾ ਕੰਮ ਪਹਿਲਾਂ ਜਿਹੜੀ ਆ ਉਹ ਕਾਂਗਰਸ ਪਾਰਟੀ ਕਰਦੀ ਹੁੰਦੀ ਸੀਗੀ ਸਰਕਾਰਾਂ ਨੂੰ ਤੋੜਨ ਦੇ ਲਈ। ਹੁਣ ਕਿਉਂਕਿ ਕੇਂਦਰ 'ਚ ਭਾਰਤੀ ਜਨਤਾ ਪਾਰਟੀ ਹੈ, ਉਹਦੇ ਉੱਤੇ ਦੋਸ਼ ਲੱਗਦੇ ਆ। ਮਹਾਰਾਸ਼ਟਰ ਦੇ ਵਿੱਚ ਤੁਸੀਂ ਵੇਖਦੇ ਹੋ ਕਿ ਏਕਨਾਥ ਸ਼ਿੰਦੇ ਨੂੰ ਕਿਵੇਂ ਉਹਨਾਂ ਨੇ ਮੁੱਖ ਮੰਤਰੀ ਬਣਾਇਆ, ਊਧਵ ਠਾਕਰੇ ਨੂੰ ਲਾਹ ਦਿੱਤਾ ਗਿਆ।
ਜੀ
ਸ਼ਿਵ ਸੈਨਾ ਹੀ ਨਵੀਂ ਬਣ ਗਈ ਹੋਈ ਆ, ਉਹ ਕੇਸ ਹਾਲੇ ਚੱਲਦਾ ਪਿਆ। ਉਧਰ ਕਮਲਨਾਥ ਦੀ ਸਰਕਾਰ ਨੂੰ ਮੱਧ ਪ੍ਰਦੇਸ਼ ਦੇ ਵਿੱਚ ਪਹਿਲਾਂ ਕਿਵੇਂ ਉਹਦੀ ਸਰਕਾਰ ਨੂੰ ਤੋੜਿਆ ਗਿਆ, ਹਾਂਜੀ। ਔਰ ਇਸ ਦੇ ਨਾਲ ਨਾਲ ਚੰਡੀਗੜ੍ਹ ਦੀ ਘਟਨਾ ਤੁਸੀਂ ਵੇਖ ਚੁੱਕੇ ਹੋਏ ਹੋ ਕਿ ਚੰਡੀਗੜ੍ਹ ਦੀ ਮੇਅਰ ਦੀ ਚੋਣ, ਜਿਸ ਦਾ ਕੋਈ ਤੁਕ ਨਹੀਂ ਸੀ ਬਣਦਾ ਕਿ ਉਹਨੂੰ ਪੋਸਟਪੋਨ ਕੀਤਾ ਜਾਵੇ, ਹੁਣ ਉਹ ਜਿਹੜੀ 30 ਤਰੀਕ ਨੂੰ ਹੋ ਰਹੀ ਹੈ ਤਾਂ ਇਹ ਜਿਹੜੀ ਨਵੀਂ ਰਵਾਇਤ, ਰਵਾਇਤ ਤਾਂ ਨਹੀਂ ਕਹਿ ਸਕਦੇ, ਰਵਾਇਤਾਂ ਤਾਂ ਵੈਸੇ ਚੰਗੀਆਂ ਹੁੰਦੀਆਂ ਨੇ, ਚੰਗੀ ਰਵਾਇਤ ਪਾਉਣੀ ਚਾਹੀਦੀ ਆ, ਪਰ ਸਰਕਾਰਾਂ ਇਸ ਤਰ੍ਹਾਂ ਤੋੜਨੀਆਂ ਉਹ ਮਾੜੀ ਗੱਲ ਆ।
ਜੀ।
ਹਾਂ, ਕੇਜਰੀਵਾਲ ਸਾਹਿਬ ਹੋਣਾਂ ਨੇ ਜਿਹੜਾ ਦੋਸ਼ ਲਾਇਆ, ਉਹਦੇ ਨਾਲ ਦੀ ਨਾਲ ਹੀ ਮਨਜਿੰਦਰ ਸਿਰਸਾ ਹੋਣਾਂ ਨੇ ਵੀ ਜਿਹੜਾ ਉਹ ਟਵੀਟ ਪਾ ਦਿੱਤੀ ਹੈ, ਆਪਣੀ ਐਕਸ ਦੇ ਉੱਤੇ ਪੋਸਟ ਪਾ ਦਿੱਤੀ ਹੈ। ਕੇਜਰੀਵਾਲ ਹੋਣਾਂ ਨੇ ਇਹ ਗੱਲ ਕਹੀ ਆ ਕਿ ਸਾਡੇ 7 ਐਮਐਲਏ ਜਿਹੜੇ ਆ ਉਹਨਾਂ ਦੇ ਸੰਪਰਕ 'ਚ ਨੇ, ਇਹ ਗੱਲ ਜਿਹੜੀ ਆ ਉਹਨਾਂ ਨੂੰ ਪਤਾ ਲੱਗੀ ਆ।
ਜੀ।
ਔਰ ਕਹਿੰਦੇ ਆ ਕਿ ਕੁਝ ਦਿਨਾਂ ਬਾਅਦ ਵਿੱਚ ਕਹਿੰਦੇ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਸ ਕਿਸਮ ਦੇ ਜਿਹੜੇ ਆ ਉਹ ਖਦਸ਼ੇ ਕੀਤੇ ਜਾਂਦੇ ਆ ਔਰ ਨਾਲ ਦੀ ਨਾਲ ਕੁਝ ਹੋਰ ਐਮਐਲਏਆਂ ਨੂੰ ਵੀ ਤੋੜਨ ਦੀ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਆ ਔਰ ਉਹਨਾਂ ਨੂੰ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ। ਨਵੇਂ-ਨਵੇਂ ਪਲਮ ਪੋਸਟਸ ਨੇ ਜਿਹੜੀਆਂ, ਜਿਵੇਂ ਲੋਕ ਸਭਾ ਦੀ ਚੋਣ ਲੜਵਾ ਦਾਂਗੇ ਤੁਹਾਨੂੰ, ਕਿਸੇ ਵੱਡੇ ਅਹੁਦੇ ਤੇ ਕਰ ਦਿਆਂਗੇ, ਇਹੋ ਜਿਹੇ ਲਾਲਚ ਜਿਹੜੇ ਦਿੱਤੇ ਜਾ ਰਹੇ ਆ। ਔਰ ਸਿਰਸਾ ਜੀ ਨੇ ਗੱਲ ਕਹੀ ਆ ਕਿ ਇਹੋ ਜਿਹੇ ਜਿਹੜੀਆਂ ਕਹਾਣੀਆਂ ਹੁੰਦੀਆਂ ਨਾ, ਇਹ ਫਿਲਮਾਂ ਦੇ ਵਿੱਚ ਸੁਣਨ ਨੂੰ ਜਿਹੜੀਆਂ ਆਉਂਦੀਆਂ ਤੇ ਕਹਿੰਦੇ ਨਵੀਂ ਸਕ੍ਰਿਪਟ ਜਿਹੜੀ ਆ ਕੇਜਰੀਵਾਲ ਹੋਣਾਂ ਨੇ ਕਹਿੰਦੇ ਉਦੋਂ ਤੋਂ ਬਾਅਦ ਲਿਖੀ ਆ ਜਦੋਂ ਤੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਮੈਨੂੰ ਹੁਣ ਗ੍ਰਿਫਤਾਰ ਕਰ ਲੈਣਾ।
ਜੀ, ਕਰ
ਸਿਆਸਤ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਤੁਸੀਂ ਵੇਖੋ ਬਿਹਾਰ ਦੇ ਵਿੱਚ ਕੀ ਹੋ ਰਿਹਾ, ਨਿਤਿਸ਼ ਕੁਮਾਰ ਚੌਥੀ ਵਾਰ ਪਾਰਟੀ ਬਦਲਣ ਨੂੰ ਤਿਆਰ ਹੋ ਗਿਆ।
ਨਿਤਿਸ਼ ਕੁਮਾਰ।
ਪਹਿਲਾਂ 2017 ਦੇ ਵਿੱਚ ਉਹਨਾਂ ਨੇ ਜਿਹੜੀ ਆ ਉਹ ਕਾਂਗਰਸ ਦਾ ਪੱਲਾ ਛੱਡ ਕੇ ਆਰਜੇਡੀ ਦਾ ਬੀਜੇਪੀ ਨਾਲ ਸਰਕਾਰ ਬਣਾਈ।
ਜੀ।
ਫਿਰ ਬੀਜੇਪੀ ਦਾ ਪੱਲਾ ਛੱਡ ਕੇ ਉਹਨਾਂ ਨੇ ਯੂਪੀਏ ਵਾਲੇ ਪਾਸੇ ਆ ਗਏ, ਉਹਨਾਂ ਦੇ ਨਾਲ ਬਣਾਈ। ਜਦੋਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਉਹਦੇ ਕੋਲੇ 78 ਸੀਟਾਂ ਨੇ, ਪਰ ਉਹ ਸਰਕਾਰ ਨਹੀਂ ਬਣਾ ਸਕੀ। ਰਾਸ਼ਟਰੀ ਜਿਹੜਾ ਜਨਤਾ ਦਲ ਹੈ ਲਾਲੂ ਪ੍ਰਸਾਦ ਯਾਦਵ ਵਾਲਾ, ਉਹਦੇ ਕੋਲੇ 79 ਸੀਟਾਂ ਨੇ, ਉਹ ਆਪਣਾ ਮੁੱਖ ਮੰਤਰੀ ਨਹੀਂ ਬਣਾ ਸਕਿਆ, ਪਰ ਨਿਤਿਸ਼ ਕੁਮਾਰ 45 ਸੀਟਾਂ ਨਾਲ ਮੁੱਖ ਮੰਤਰੀ ਬਣ ਗਿਆ।
ਜੀ,
ਇਹ ਸਿਆਸਤ ਦੀ ਪਾਵਰ ਹੈ।
ਦੇਖੋ, 45 ਸੀਟਾਂ ਵਾਲਾ ਮੁੱਖ ਮੰਤਰੀ ਬਣ ਗਿਆ, 79 ਵਾਲਿਆਂ ਨੂੰ ਡਿਪਟੀ ਸੀਐਮ ਤੇਜਸਵੀ ਯਾਦਵ ਨੂੰ ਜਿਹੜਾ ਬਣਾਉਣਾ ਪਿਆ। ਔਰ ਹੁਣ ਪਤਾ ਇਹ ਲੱਗਿਆ ਹੈ ਕਿ ਅੰਦਰੋਂ ਖਤਰਾ ਪੈਦਾ ਹੋ ਗਿਆ ਨਿਤਿਸ਼ ਯਾਦਵ ਨੂੰ ਤੇ ਇਸ ਕਰਕੇ ਉਹ ਹੁਣ ਬੀਜੇਪੀ ਦੇ ਖੇਮੇ ਵਿੱਚ ਜ਼ਿਆਦਾ ਸਿੱਧੀਆਂ ਹੀ ਉੱਥੋਂ 78 ਸੀਟਾਂ ਉਹਨੂੰ ਮਿਲ ਜਾਣੀਆਂ ਨੇ, ਮੁੱਖ ਮੰਤਰੀ ਬਣਿਆ ਰਹੇਗਾ ਨਿਤਿਸ਼ ਕੁਮਾਰ।
ਜੀ,
ਪਰ ਇਹ ਗੱਲ ਵੱਖਰੀ ਹੈ। ਪਰ ਜਿਹੜੀ ਗੱਲ ਦਿੱਲੀ ਵੱਲ ਹੈ ਔਰ ਦਿੱਲੀ ਦੀ ਘਟਨਾ ਜਿਹੜੀ ਹੈ, ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੋ ਸਕਦਾ। ਅਗਰ ਕੇਜਰੀਵਾਲ ਇਹ ਗੱਲ ਕਹਿ ਰਿਹਾ ਤੇ ਇਹ ਹੋ ਵੀ ਸਕਦਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਦੇਸ਼ ਹੈ ਉਹ ਇਹ ਹੈ ਕਿ ਅਸੀਂ ਦਿੱਲੀ ਦੇ ਵਿੱਚ ਵੀ ਆਪਣਾ ਕਬਜ਼ਾ ਕਰ ਲਈਏ, ਦਿੱਲੀ ਦੀ ਅਸੈਂਬਲੀ ਵਿੱਚ।
ਜੀ।
ਜੀ।
ਸੋ ਪੰਜਾਬ ਮਿਊਨਿਸਪਲ ਬਾਇਲਾਜ਼ ਐਕਟ ਦੇ ਵਿੱਚ ਤਬਦੀਲੀ ਲਿਆਂਦੀ ਗਈ ਹੈ ਜੀ।
ਬਿਲਕੁਲ, ਬੜੇ ਲੰਮੇ ਸਮੇਂ ਤੋਂ ਇਹ ਡਿਮਾਂਡ ਆ ਰਹੀ ਸੀ ਔਰ ਲੋਕਾਂ ਨੂੰ ਸਮੱਸਿਆਵਾਂ ਵੀ ਬਲਵਿੰਦਰ ਜੀ ਆ ਰਹੀਆਂ ਸੀ ਕਿ ਜਦੋਂ ਅਸੀਂ ਸ਼ਹਿਰਾਂ ਦੇ ਵਿੱਚ, ਕਲੋਨੀਆਂ ਦੇ ਵਿੱਚ ਪਲਾਟ ਬਣਾਉਂਦੇ ਆ ਤਾਂ ਜਿਹੜੀਆਂ ਮਿਊਨਿਸਪਲ ਕਮੇਟੀ ਦੇ ਅੰਡਰ ਆ ਜਾਂਦੀਆਂ ਨੇ ਕਲੋਨੀਆਂ, ਉੱਥੇ ਨਕਸ਼ਾ ਪਾਸ ਕਰਾਉਣਾ ਪੈਂਦਾ, ਉਹਦੀ ਫੀਸ ਜਮ੍ਹਾਂ ਕਰਾਉਣੀ ਪੈਂਦੀ ਹੈ, ਉਸ ਤੋਂ ਬਾਅਦ ਤੁਸੀਂ ਘਰ ਬਣਾ ਸਕਦੇ ਸੀ। ਔਰ ਉਹਦੇ ਲਈ ਇਹ ਸਾਹਮਣੇ ਆਇਆ ਸੀ ਕਿ ਬੜੇ ਵੱਡੇ ਪੱਧਰ ਤੇ ਇੱਕ ਤੇ ਭ੍ਰਿਸ਼ਟਾਚਾਰ ਹੈ ਹੁੰਦਾ ਉਹਦੇ ਵਿੱਚ, ਨੰਬਰ 2 ਉੱਥੇ ਇੱਕ ਨਕਸ਼ੇ ਪਾਸ ਹੀ ਨਹੀਂ ਸੀ ਹੁੰਦੇ, ਬੜੀ ਦੇਰ ਲੱਗ ਜਾਂਦੀ ਸੀਗੀ। ਕਈ ਥਾਵਾਂ ਤੇ ਇਹ ਵੀ ਪਤਾ ਲੱਗਿਆ ਕਿ ਦੁਬਾਰੇ ਦੁਬਾਰੇ ਐਪਲੀਕੇਸ਼ਨਾਂ ਵੀ ਮੰਗ ਲੈਂਦੇ ਆ, ਫਾਈਲਾਂ ਹੀ ਗੁੰਮ ਹੋ ਜਾਂਦੀਆਂ। ਉਸ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਸਰਕਾਰ ਨੇ ਇਹ ਕਿਹਾ ਹੈ ਕਿ ਜਿਹੜਾ ਪੰਜਾਬ ਮਿਊਨਿਸਪਲ ਬਾਇਲਾਜ਼ 2018 ਐਕਟ ਆ, ਬਾਇਲਾਜ਼ ਹੁੰਦੇ ਆ ਜਿਹੜੇ ਕਾਨੂੰਨ ਤੋਂ ਬਾਅਦ ਜਿਹੜੇ ਨਿਯਮ ਬਣਾਏ ਜਾਂਦੇ ਆ, ਸ਼ਰਤਾਂ ਹੁੰਦੀਆਂ ਨੇ ਛੋਟੀਆਂ-ਛੋਟੀਆਂ, ਉਹਨਾਂ ਦੇ ਵਿੱਚ ਤਬਦੀਲੀ ਇਹ ਕੀਤੀ ਗਈ ਹੈ ਕਿ 100 ਗਜ ਤੋਂ ਲੈ ਕੇ ਜਾਂ ਇਹ ਕਹਿ ਲਓ ਵੀ 500 ਗਜ ਜਾਂ 500 ਥੱਲੇ ਜਿਹੜਾ ਵੀ ਪਲਾਟ ਬਣੂਗਾ ਕਲੋਨੀਆਂ ਦੇ ਵਿੱਚ, ਅਨਅਪਰੂਵਡ ਜਿਹੜੇ ਕਾਰਪੋਰੇਸ਼ਨ ਦੇ ਅੰਡਰ ਜਾਂ ਕਮੇਟੀਆਂ ਦੇ ਅੰਡਰ ਆਉਂਦੇ ਆ ਜਾਂ ਉਹਨਾਂ ਦੀਆਂ ਅਪਰੂਵਡ ਕਲੋਨੀਆਂ 'ਚ, ਉਹਨਾਂ ਨੂੰ ਹੁਣ ਕਾਰਪੋਰੇਸ਼ਨ ਤੋਂ, ਇਹਨਾਂ ਮਿਊਨਿਸਪੈਲਿਟੀਜ਼ ਤੋਂ ਜਿਹੜਾ ਉਹ ਪਾਸ ਨਹੀਂ ਕਰਾਉਣਾ ਪਊਗਾ, ਬਲਕਿ ਜਿਹੜਾ ਆਰਕੀਟੈਕਟ ਉਹ ਬਣਾਊਗਾ ਨਕਸ਼ਾ ਉਹ ਹੀ ਸਰਟੀਫਿਕੇਟ ਦਊਗਾ, ਭਾਵ ਕਿ ਉਹ ਹੀ ਪਾਸ ਕਰ ਦਊਗਾ ਕਿ ਇਹ ਨਕਸ਼ਾ ਠੀਕ ਹੈ ਮੈਂ ਬਣਾਇਆ, ਔਰ ਉਹ ਸਰਟੀਫਿਕੇਟ ਦਊਗਾ ਕਿ ਇਹ ਨਕਸ਼ਾ ਪੰਜਾਬ ਸਰਕਾਰ ਦੇ ਜਿਹੜੇ ਪੰਜਾਬ ਮਿਊਨਿਸਪਲ ਬਾਇਲਾਜ਼ 2018 ਨੇ ਉਹਨਾਂ ਦੇ ਮੁਤਾਬਕ ਬਣਾਇਆ ਗਿਆ। ਜੇ ਫਿਊਚਰ ਦੇ ਵਿੱਚ ਕਿਤੇ ਕੋਈ ਸ਼ਿਕਾਇਤ ਕਰਦਾ ਜਾਂ ਕੋਈ ਫੜਿਆ ਜਾਂਦਾ ਤਾਂ ਉਹਦਾ ਫਿਰ ਜੁਰਮਾਨਾ ਹੋਊਗਾ। ਸੋ ਇਹ ਕਿ ਸੈਲਫ ਅਟੈਸਟੇਸ਼ਨ ਕਰਕੇ ਇਹ ਪਲਾਟ ਜਿਹੜੇ ਆ 500 ਜਾਂ 500 ਗਜ ਤੋਂ ਥੱਲੇ ਜਿੰਨੇ ਵੀ ਪਲਾਟ ਹੋਣਗੇ, ਜਿਹੜੇ ਕਾਰਪੋਰੇਸ਼ਨਾਂ ਦੇ ਮਿਊਨਿਸਪੈਲਿਟੀਜ਼ ਦੇ ਦਾਇਰੇ ਚ ਆਉਂਦੇ ਹੋਣਗੇ, ਜਿੱਥੇ ਇਹ ਲਾਗੂ ਹੁੰਦੇ ਆ, ਉਹਨਾਂ ਨੂੰ ਹੁਣ ਟਾਈਮ ਬਚ ਜਾਏਗਾ ਔਰ ਉਹ ਬਹੁਤ ਜਲਦੀ ਕਰਾ ਕੇ ਆਪਣਾ ਕੰਮ ਸ਼ੁਰੂ ਕਰ ਦੇਗਾ, ਕਿਉਂਕਿ ਵੱਡੀ ਪੱਧਰ ਤੇ ਉਹ ਸਾਰੀ ਜਿਹੜੀ ਚੱਲਦੀ ਹੈ ਤੇ ਜਿੰਨਾ ਚਿਰ ਨਕਸ਼ੇ ਨਾ ਪਾਸ ਹੋਣ ਓਨਾ ਚਿਰ ਫਿਰ ਕੰਮ ਕਰਨਾ ਜਿਹੜਾ ਮੁਸ਼ਕਲ ਹੋ ਜਾਂਦਾ। ਸੋ ਇਸ ਲਈ ਜਿਹੜੀ ਆ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਜਿਹੜਾ ਸਰਕਾਰ ਨੇ ਡਿਸੀਜਨ ਲਿਆ।
ਜੀ। ਸੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰ ਪਾਰਟੀ ਜ਼ੋਰ ਲਗਾ ਰਹੀ ਹੈ ਕਿ ਅਸੀਂ ਜਿੱਤ ਹਾਸਲ ਕਰੀਏ, ਜਿਹਦੇ ਚੱਲਦੇ ਬੀਜੇਪੀ ਦੇ ਜੇਪੀ ਨੱਡਾ ਵੱਲੋਂ 23 ਸੂਬਿਆਂ ਦੇ ਵਿੱਚ ਸਹਾਇਕ ਇੰਚਾਰਜ ਤੇ ਇੰਚਾਰਜ ਨਿਯੁਕਤ ਕੀਤੇ ਗਏ ਨੇ ਜੀ।
ਬਿਲਕੁਲ ਜੀ, ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਪੂਰੇ ਵੱਡੇ ਪੱਧਰ ਤੇ ਅੰਦਰੂਨੀ ਤੌਰ ਤੇ ਚੱਲਦੀ ਪਈ ਹੈ ਔਰ ਪਾਰਟੀਆਂ ਦੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਕੈਂਡੀਡੇਟਸ ਜਿਹੜੇ ਆ ਉਹ ਕਰ ਲਏ ਜਾਣ। ਸੋ 6 ਸੂਬੇ ਆ ਜੀ: ਉੜੀਸਾ, ਪੁਡੂਚੇਰੀ, ਪੰਜਾਬ, ਸਿੱਕਮ, ਤਾਮਿਲਨਾਡੂ, ਯੂਪੀ, ਉੱਤਰਾਖੰਡ ਤੇ ਵੈਸਟ ਬੰਗਾਲ। ਸੋ ਪੰਜਾਬ ਦੇ ਵਿੱਚ ਜਿਹੜੇ ਸਾਡੇ ਆਲਰੇਡੀ ਇੰਚਾਰਜ ਨੇ ਵਿਜੇ ਬਾਈ ਰੂਪਾਣੀ ਜੀ, ਜੋ ਐਮਐਲਏ ਵੀ ਨੇ, ਉਹਨਾਂ ਨੂੰ ਤੇ ਉਹਨਾਂ ਦੇ ਨਾਲ ਸਹਿ ਇੰਚਾਰਜ ਜਿਹੜਾ ਉਹ ਲਾਇਆ ਡਾਕਟਰ ਨਰਿੰਦਰ ਸਿੰਘ ਹੋਣਾਂ ਨੂੰ। ਸੋ ਇਹਦਾ ਮਤਲਬ ਇਹ ਆ ਕਿ ਬਹੁਤ ਛੇਤੀ ਚੋਣਾਂ ਕੇਂਦਰ ਦੀਆਂ ਲੋਕ ਸਭਾ ਦੀਆਂ ਅਨਾਉਂਸ ਹੋਣ ਵਾਲੀਆਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਐਕਟੀਵਿਟੀਜ਼ ਜਿਹੜੀਆਂ ਨੇ ਉਹ ਦੱਸਦੀਆਂ ਨੇ ਕਿ ਸਰਕਾਰ ਫੁੱਲ ਮੋਡ 'ਚ ਹੈ ਤੇ ਕਦੇ ਵੀ ਚੋਣਾਂ ਜਿਹੜੀਆਂ ਅਨਾਉਂਸ ਹੋ ਸਕਦੀਆਂ ਨੇ ਲੋਕ ਸਭਾ ਦੀਆਂ।
ਜੀ। ਸੋ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ SSF ਸੜਕ ਸੁਰੱਖਿਆ ਫੋਰਸ ਲਾਂਚ ਕਰ ਦਿੱਤੀ ਗਈ ਹੈ। ਇਹਨਾਂ ਦੀ ਵਰਦੀ ਹੈ ਤੇ ਕਹਿੰਦੇ ਜੀ ਵੀ ਪੰਜਾਬ ਦੇ ਵਿੱਚ ਜੋ ਐਕਸੀਡੈਂਟ ਹੁੰਦੇ ਨੇ, ਉਹਨੂੰ ਕਾਫੀ ਹੱਦ ਤੱਕ ਰੋਕਿਆ ਜਾਵੇਗਾ ਜੀ।
ਬੜੀ ਵੱਡੀ ਸਮੱਸਿਆ ਹੈ ਜੀ ਐਕਸੀਡੈਂਟਸ ਦੀ, ਔਰ ਤੁਹਾਨੂੰ ਇਹ ਦੱਸ ਦਈਏ ਕਿ ਪੰਜਾਬ ਵਿੱਚ, ਪੰਜਾਬ ਦੇ ਅੰਕੜਿਆਂ ਅਨੁਸਾਰ ਹੀ ਹੈ ਉਹ 13 ਤੋਂ ਲੈ ਕੇ 15-16 ਜਿਹੜੇ ਵਿਅਕਤੀ ਰੋਜ਼ ਪੰਜਾਬ ਦੇ ਵਿੱਚ ਹਾਦਸਿਆਂ 'ਚ ਮਰਦੇ ਆ। ਉਹ ਹਾਦਸੇ ਸਾਰੇ ਰੋਡ ਐਕਸੀਡੈਂਟਸ ਨੇ ਔਰ ਇਹਨਾਂ ਵਿੱਚੋਂ ਸਭ ਤੋਂ ਵੱਡੇ ਜ਼ਿਆਦਾ ਹਾਦਸੇ ਨੈਸ਼ਨਲ ਹਾਈਵੇਜ਼ ਦੇ ਉੱਤੇ ਹੁੰਦੇ ਆ, ਔਰ ਉਹਦੇ ਵਿੱਚ ਵੀ ਅੱਗੇ ਹੋਰ ਕਿ ਸਭ ਤੋਂ ਜ਼ਿਆਦਾ ਹਾਦਸੇ ਜਿਹੜੇ ਆ ਉਹ ਪਿੰਡਾਂ ਵਾਲੇ ਪਾਸਿਆਂ 'ਚ ਹੁੰਦੇ। ਪਿੰਡਾਂ ਦਾ ਭਾਵ ਲਿੰਕ ਰੋਡ ਨਹੀਂ ਹੈਗੇ, ਭਾਵ ਕਿ ਜਿਹੜੀਆਂ ਨੈਸ਼ਨਲ ਹਾਈਵੇਜ਼ ਜਾਂ ਸਟੇਟ ਰੋਡ ਹਾਈਵੇਜ਼ ਪਿੰਡਾਂ ਦੇ ਨੇੜੇ ਦੀ ਲੰਘਦੀਆਂ ਨੇ, ਆਬਾਦੀ ਦੇ ਨੇੜੇ ਦੀ ਲੰਘਦੀਆਂ ਨੇ, ਔਰ ਉੱਥੇ ਕੱਟ ਨਹੀਂ ਹੁੰਦੇ, ਉੱਥੇ ਅੰਡਰਪਾਸ ਨਹੀਂ ਬਣੇ ਹੁੰਦੇ, ਉੱਥੇ ਟਰੈਕਟਰਾਂ ਵਾਲੇ ਤਾਂ ਬਾਈਪਾਸ ਕਰਕੇ ਆਉਂਦੇ, ਅੰਡਰਪਾਸ ਤੋਂ ਲੰਘ ਕੇ ਵਾਪਸ ਆ ਜਾਂਦੇ ਆ, ਪਰ ਜਿਹੜੇ ਪੈਦਲ ਚੱਲਣ ਵਾਲੇ ਲੋਕ ਨੇ, ਇੱਕ ਤਾਂ ਉਹ ਕ੍ਰਾਸ ਕਰਦੇ ਆ ਜਦੋਂ ਗੱਡੀਆਂ ਬਹੁਤ ਸਪੀਡ ਤੇ ਆਉਂਦੀਆਂ ਨੇ, ਪਤਾ ਨਹੀਂ ਲੱਗਦਾ, ਉੱਥੇ ਹਾਦਸੇ ਹੁੰਦੇ ਆ।
ਜੀ।
ਔਰ ਦੂਸਰੀ ਗੱਲ, ਕਈ ਵਾਰੀ ਛੋਟੇ ਵਾਹਨ ਵੀ ਹੁੰਦੇ ਆ, ਔਰ ਬਹੁਤੇ ਜ਼ਿਆਦਾ ਐਕਸੀਡੈਂਟ ਹੈ ਨਾ ਬਲਵਿੰਦਰ ਜੀ, ਉਹ ਹੁੰਦੇ ਜੇ ਮੋਟਰਸਾਈਕਲਾਂ ਵਾਲਿਆਂ ਦੇ, ਦੁਪਹੀਆ ਵਾਹਨਾਂ ਦੇ ਤੇ ਪੈਦਲ ਚੱਲਣ ਵਾਲਿਆਂ ਦੇ।
ਜੀ,
ਕੱਲੇ ਜਿਹੜੇ ਦੁਪਹੀਆ ਵਾਹਨਾਂ ਦੇ ਹੋਟਲ ਹੈ, ਜਿਹੜੇ ਐਕਸੀਡੈਂਟ ਹੈ ਉਹ 60% ਤੋਂ ਵੱਧ ਨੇ, ਤੇ ਉਹ ਜ਼ਿਆਦਾ ਐਕਸੀਡੈਂਟ ਉਹਨਾਂ ਦੇ ਹੁੰਦੇ ਜਿਹੜੇ ਜ਼ਿਆਦਾ ਸਪੀਡ ਤੇ ਚੱਲਦੇ ਆ, ਸ਼ਰਾਬ ਪੀ ਕੇ ਚੱਲਦੇ ਆ, ਰੇਸਾਂ ਲਾਉਂਦੇ ਆ, ਉੱਥੇ ਖਾਲੀ ਸੜਕ ਵੇਖ ਕੇ ਦੱਬ ਦਿੰਦੇ ਆ। ਸੋ ਉਹ ਐਕਸੀਡੈਂਟ ਹੋ ਰਿਹਾ ਹਿੰਦੁਸਤਾਨ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਹਰ ਘੰਟੇ ਬਾਅਦ 19 ਮੌਤਾਂ ਹੋ ਰਹੀਆਂ ਇੱਕ ਘੰਟੇ ਬਾਅਦ। ਪੰਜਾਬ 'ਚ ਸਾਰੇ ਦਿਨ 'ਚ ਅਸੀਂ ਕਹਿੰਦੇ ਹਾਂ ਕਿ 13 ਤੋਂ ਲੈ ਕੇ 15-16 ਮੌਤਾਂ ਹੋ ਰਹੀਆਂ ਨੇ।
ਜੀ,
ਸਾਡੇ ਭਾਰਤ ਦਾ ਅੰਕੜਾ ਹੈ ਕਿ ਹਰ ਇੱਕ ਘੰਟੇ ਬਾਅਦ 19 ਵਿਅਕਤੀ ਜਿਹੜੇ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ, ਔਰ ਜਿਹੜੇ ਮੌਤ ਹੋ ਜਾਂਦੀ ਉਹਨਾਂ ਉਹ ਛੁੱਟ ਜਾਂਦੇ ਨੇ, ਪਰ ਉਹਨਾਂ ਦੇ ਪਰਿਵਾਰ ਪਿੱਛੇ ਫਸ ਜਾਂਦੇ ਆ, ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਪਰਿਵਾਰ 'ਚ ਕੋਈ ਕਮਾਉਣ ਵਾਲਾ ਨਹੀਂ ਹੈਗਾ।
ਰੁਲ ਜਾਂਦਾ
ਸੋ ਉਹਨੂੰ ਧਿਆਨ ਵਿੱਚ ਰੱਖਦਿਆਂ ਇਹ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਲਿਆ, ਸੜਕ ਸੁਰੱਖਿਆ ਫੋਰਸ, ਇਹਦੇ ਵਿੱਚ 144 ਹਾਈ ਟੈਕ ਗੱਡੀਆਂ ਨੇ, ਦੁਬਈ ਪੁਲਿਸ ਯੂਜ਼ ਕਰਦੀ ਹੈ, ਬੜੀਆਂ ਤਗੜੀਆਂ ਗੱਡੀਆਂ ਨੇ, ਉਹਦੇ ਵਿੱਚ ਕਟਰ ਵੀ ਹੋਣਗੇ, ਫਸਟ ਏਡ ਵੀ ਹੋਏਗੀ, ਆਰੀਆਂ ਵੀ ਹੋਣਗੀਆਂ, ਟੋਚਨ ਕਰਨ ਵਾਸਤੇ ਵੀ ਸਮਾਨ ਹੋਏਗਾ, ਗੈਸ ਸਿਲੰਡਰ, ਗੈਸ ਕਟਰ ਵੀ ਹੋਣਗੇ।
ਜੀ,
ਸੋ ਉਹ ਕਿਸੇ ਵੱਡੇ ਵਾਹਨ ਨੂੰ ਸਾਈਡ ਵੀ ਕਰ ਸਕਦੇ ਆ, ਟਰੱਕ ਤੱਕ ਉਹਨਾਂ ਦੱਸਿਆ ਕਿ ਉਹ ਖਿੱਚ ਕੇ ਪਰੇ ਕਰ ਸਕਦੇ ਆ। ਜਿਵੇਂ ਕਈ ਵਾਰੀ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ, ਸੜਕ ਜਾਮ ਹੋ ਜਾਂਦੀ ਹੈ।
ਜਾਮ ਹੋ ਜਾਂਦੀ ਹੈ
ਔਰ ਇਹ 30 ਕਿਲੋਮੀਟਰ ਦੇ ਵਿੱਚ ਵਿੱਚ ਹੋਣਗੀਆਂ। ਇਹਨਾਂ ਦੇ ਇੰਟਰਸੈਪਟਰ ਵਹੀਕਲਸ ਵੀ ਹੋਣਗੇ, ਫੋਨ ਹੋਣਗੇ ਇਹਨਾਂ ਕੋਲੇ, ਮੋਬਾਈਲ ਇੰਟਰਲਿੰਕ ਹੋਏਗਾ ਇਹਨਾਂ ਦਾ। ਔਰ ਬਹੁਤ ਜਲਦੀ ਪਤਾ ਲੱਗਿਆ ਕਿ ਸਰਕਾਰ ਇਹ ਵੀ ਕਰਨ ਜਾ ਰਹੀ ਆ ਕਿ ਹਰ ਮਹੀਨੇ ਡਾਟਾ ਵੀ ਦੇਣਗੇ ਕਿ ਕਿੰਨੇ ਘਟ ਗਏ। ਔਰ ਇੱਕ ਹੋਰ ਸਿਸਟਮ ਆ ਰਿਹਾ, ਉਹਦੇ 'ਚ ਹੈਗਾ ਇੱਕ ਐਪ ਲਾਂਚ ਕੀਤੀ ਜਾ ਰਹੀ ਹੈ।
ਜੀ।
ਹਾਂਜੀ, ਉਸ ਐਪ ਦੇ ਵਿੱਚ ਤੁਸੀਂ ਜਦੋਂ ਡਾਊਨਲੋਡ ਕਰ ਲਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੇ ਆਉਣ ਵਾਲੇ ਸਫ਼ਰ ਦੇ ਵਿੱਚ ਕਿੱਥੇ ਰੋਡ ਐਕਸੀਡੈਂਟ ਪ੍ਰੋਨ ਏਰੀਆ ਹੈਗਾ। ਸੋ ਉਹ ਬੜਾ ਜ਼ਰੂਰੀ ਹੈ, ਉਹ ਤੁਸੀਂ ਐਪ ਆਪਣੇ ਜਿਹੜੇ ਆ ਉਹ ਮੋਬਾਈਲਾਂ 'ਚ ਡਾਊਨਲੋਡ ਕਰੋਗੇ, ਤੁਹਾਨੂੰ ਪਤਾ ਲੱਗੂਗਾ। ਔਰ ਇਹਦੇ ਨਾਲ ਨਾਲ 5000 ਮੁਲਾਜ਼ਮਾਂ ਨੂੰ ਵੀ ਜਿਹੜਾ ਉਹ ਇਹਦੇ ਵਿੱਚ ਸ਼ਾਮਲ ਕੀਤਾ ਜਾਣਾ।
ਜੀ।
ਔਰ ਇਹਦੇ ਨਾਲ ਪੰਜਾਬ ਸਰਕਾਰ ਨੇ ਇੱਕ ਹੋਰ ਵੀ ਸਕੀਮ ਸ਼ੁਰੂ ਕੀਤੀ ਹੈ, ਉਹ ਹੈ ਫਰਿਸ਼ਤਾ ਸਕੀਮ। ਭਾਵ ਕਿ ਜ਼ਖਮੀਆਂ ਨੂੰ ਤੁਸੀਂ ਹਸਪਤਾਲ ਪਹੁੰਚਾਓ, ਡਰੋ ਨਾ, ਉਹਨਾਂ ਦੀ ਮਦਦ ਕਰੋ ਔਰ ਤੁਹਾਨੂੰ ਇਨਾਮ ਵੀ ਮਿਲੇਗਾ ਔਰ ਤੁਹਾਨੂੰ ਪੁਲਿਸ ਕੇਸ ਵਿੱਚ ਨਹੀਂ ਘਸੀਟਿਆ ਜਾਵੇਗਾ। ਕਿਉਂਕਿ ਜਿਵੇਂ ਸਾਡੇ ਡਰਾਈਵਰ ਭਰਾਵਾਂ ਨੇ ਬੜੇ ਵੱਡੇ ਪੱਧਰ ਤੇ ਐਜੀਟੇਸ਼ਨ ਸ਼ੁਰੂ ਕੀਤੀ, ਚੱਲ ਵੀ ਚੱਲਦੀ ਆ, ਕਿ ਜਿਹੜੇ ਲੋਕੀ ਹਿੱਟ ਐਂਡ ਰਨ, ਫੇਟ ਮਾਰ ਕੇ ਕਿਸੇ ਨੂੰ ਭੱਜ ਗਏ, ਬੰਦਾ ਮਰ ਗਿਆ ਜਾਂ ਸੱਟਾਂ ਵੱਜ ਗਈਆਂ ਪਰ ਡਰਾਈਵਰ ਖਲੋਤਾ ਨਹੀਂ, ਉਹਨੂੰ 7 ਲੱਖ ਜੁਰਮਾਨਾ ਤੇ 10 ਸਾਲ ਦੀ ਸਜ਼ਾ, ਉਹਦੇ ਉੱਤੇ ਬੜਾ ਵੱਡਾ ਐਜੀਟੇਸ਼ਨ ਚੱਲਦਾ।
ਜੀ
ਸੋ ਇਸ ਕਰਕੇ ਦੇਖੋ, ਬਾਹਰਲੇ ਦੇਸ਼ਾਂ 'ਚ ਵੀ ਇਹੋ ਜਿਹੇ ਕਾਨੂੰਨ ਹੈ। ਹਾਂ, ਇਹ ਗੱਲ ਵੱਖਰੀ ਲੋਕਾਂ ਦੀ ਮਾਨਸਿਕਤਾ ਚੇਂਜ ਕਰਨ ਵਾਲੀ ਆ ਕਿ ਜਿਹੜੇ ਸਾਡੇ ਟਰੱਕ ਭਰਾਵਾਂ ਨੂੰ, ਟੈਕਸੀਆਂ ਵਾਲਿਆਂ ਨੂੰ ਜਦੋਂ ਦੂਸਰੇ ਸੂਬਿਆਂ 'ਚ ਜਾਂਦੇ ਆ, ਐਕਸੀਡੈਂਟ ਹੋਣ ਤੋਂ ਬਾਅਦ ਲੋਕਲ ਜਿਹੜੀ ਜਨਤਾ ਉਹ ਕੁੱਟਣ ਲੱਗ ਪੈਂਦੀ ਹੈ, ਗੱਡੀਆਂ ਨੂੰ ਅੱਗ ਲਾ ਦਿੰਦੀ ਆ।
ਜੀ,
ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ ਕਿ ਜਿਹੜੇ ਲੋਕ ਇੰਜ ਲੋਕਾਂ ਨੂੰ ਕੁੱਟਣਗੇ, ਉਹਨਾਂ ਉੱਤੇ ਇਸ ਤੋਂ ਵੱਡਾ ਜ਼ਿਆਦਾ ਨੁਕਸਾਨ ਹੋਣਾ ਚਾਹੀਦਾ, ਉਹਨਾਂ ਦਾ ਜਿਹੜਾ ਉਹ ਕਾਰਵਾਈ ਹੋਣਾ ਚਾਹੀਦੀ, ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ ਜੀ,
ਕਿਉਂਕਿ ਜਿਹੜੇ ਐਕਸੀਡੈਂਟ ਅਸੀਂ ਜਿੰਨੇ ਬਚਾਉਣੇ ਆ ਉਹ ਤਾਂ ਹੀ ਬਚ ਸਕਦੇ ਆ ਜੇਕਰ ਕਾਨੂੰਨ ਸਾਡੇ ਸਖਤ ਹੋਣਗੇ, ਸਖਤ ਹੋਣਗੇ।
ਸਖਤ ਹੋਣਗੇ ਜੀ।
ਸੋ ਇਹ ਬਹੁਤ ਵਧੀਆ ਕਦਮ ਹੈ ਪੰਜਾਬ ਸਰਕਾਰ ਦਾ, ਸਾਨੂੰ ਇਹਦੀ ਵਧਾਈ ਦੇਣੀ ਚਾਹੀਦੀ ਆ ਕਿ ਇਹਦੇ ਨਾਲ ਬਹੁਤ ਸਾਰੇ ਜਾਨਾਂ ਬਚਣਗੀਆਂ, ਬਹੁਤ ਸਾਰੇ ਘਰ ਉਜੜਨ ਤੋਂ ਜਿਹੜੇ ਬਚਣਗੇ। ਔਰ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਸਹਿਯੋਗ ਵੀ ਕਰਨ ਦੀ ਲੋੜ ਹੈਗੀ ਆ।
ਜੀ।
ਜੀ।
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਵੜੈਚ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਜੀ, ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।